ਸੂਰਜ ਵਾਂਗੂ ਤਪਦਾ ਤੇ ਸ਼ਾਂਤ ਸਵੇਰੇ ਵਰਗਾ
ਹਾਂਜੀ, ਬਿਲਕੁਲ ਖੁਸ਼ੀ ਦੀ ਗੱਲ ਹੈ। ਇੱਕ ਤਰ੍ਹਾਂ ਸਿੱਧੂ ਮੂਸੇਵਾਲਾ ਹੀ ਆਇਆ ਵਾ।
ਆ, ਮੈਂ ਜਮਾ ਤੇਰੇ ਵਰਗਾ ਆ।
ਹੁਣ ਅੱਗੇ ਵੀ ਯੂਥ ਨੂੰ ਵੀ ਹੋ ਗਿਆ ਕਿ ਹਾਂ ਬਈ ਹੁਣ ਇੱਕ ਨਵਾਂ ਸਿੱਧੂ ਮੂਸੇਵਾਲਾ ਫੇਰ ਆ ਗਿਆ ਆਪਣੇ ਕੋਲ ਵਾਪਸ।
ਖੁਸ਼ੀ ਸਾਨੂੰ ਵੀ ਹੈਗੀ ਆ ਕਿ ਆਇਆ ਭਰਾ ਆਪਣਾ, ਜਿਹੜਾ ਚਲਾ ਗਿਆ ਸੀ ਸਾਡੇ ਤੋਂ ਦੂਰ ਤੇ ਹੁਣ ਆਇਆ, ਘਰ ਦੇ ਦੀ ਵੀ ਆਸ ਵਧੀ ਆ।
ਇਹਨੇ ਇਹ ਚੀਜ਼ ਆਪਣੇ ਗਾਣੇ 'ਚ ਵੀ ਗਈ ਸੀ, ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਡਿਆ, ਮੈਂ ਆਪ ਬਣਿਆ। ਸੋ ਆਪ ਬਣਿਆ ਸੀਗਾ।
ਉਹਨਾਂ ਦੇ ਮੰਮਾ ਪਾਪਾ ਨੂੰ ਇੱਕ ਨਵਾਂ ਮੌਕਾ ਮਿਲਿਆ ਮਤਲਬ ਜ਼ਿੰਦਗੀ ਦਾ ਜੀਣ ਦਾ, ਜੋ ਕਿ ਉਹ ਮਤਲਬ ਬਿਲਕੁਲ ਹੀ ਸੁੰਨ ਹੋ ਗਏ ਸੀਗੇ ਮਤਲਬ ਸਿੱਧੂ ਮੂਸੇ ਦੇ ਜਾਣ ਤੋਂ ਬਾਅਦ।
ਹੁਣ ਉਹਨਾਂ ਨੂੰ ਇਹ ਆ ਕਿ ਇੱਕ ਨਵੀਂ ਉਮੀਦ ਦੀ ਕਿਰਨ ਮਿਲ ਗਈ ਆ, ਉਹਨਾਂ ਦਾ ਬੱਚਾ ਹੈਗਾ ਆ। ਹੁਣ ਉਹਨਾਂ ਨੂੰ ਇਹ ਆ ਕਿ ਚਲ ਸਾਡੇ ਨਾਲ ਹੁਣ ਕੋਈ ਰਹਿਣ ਵਾਲਾ ਹੈਗਾ, ਪਹਿਲਾਂ ਇਕੱਲੇ ਇਕੱਲੇ ਹੋ ਗਏ ਸੀ ਉਹ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਰਵਿੰਦਰ ਸਰਨਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, ਇੱਕ ਚਰਚਾ ਬੜੀ ਚੱਲ ਰਹੀ ਹੈ ਬਿਲਕੁਲ ਜੀ, ਸਿੱਧੂ ਮੂਸੇਵਾਲੇ ਦੇ ਘਰ ਉਹਦਾ ਛੋਟਾ ਭਰਾ ਆਇਆ। ਬਿਲਕੁਲ ਜੀ, ਸ਼ੁਭਦੀਪ ਨੂੰ ਮਰੇ ਲਮਸਮ ਡੇਢ ਸਾਲ ਤੋਂ ਜ਼ਿਆਦਾ ਹੋ ਚੁੱਕੇ ਨੇ। ਉਹ ਗਮ 'ਚ ਉਹਨਾਂ ਦਾ ਮਾਪਿਓ ਜੀ ਰਿਹਾ ਸੀ, ਲੇਕਿਨ ਹੁਣ ਉਹਨਾਂ ਦੇ ਘਰ ਇੱਕ ਨਵੀਂ ਖੁਸ਼ੀ ਆਈ ਹੈ। ਉਹ ਖੁਸ਼ੀ ਨੂੰ ਪੂਰੀ ਦੁਨੀਆ ਸੈਲੀਬ੍ਰੇਟ ਕਰ ਰਹੀ ਹੈ, ਖਾਸ ਕਰ ਉਹ ਬੰਦੇ ਜੋ ਸਿੱਧੂ ਮੂਸੇਵਾਲੇ ਦੇ ਫੈਨ ਨੇ। ਲੇਕਿਨ ਅਸੀਂ ਵੀ ਉਸ ਵਿਸ਼ੇ 'ਚ ਚਰਚਾ ਕਰਨ ਲਈ ਯੂਥ ਨਾਲ ਜੁੜੇ ਆ। ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਪੁਆਇੰਟ ਆਫ View ਨਾਲ ਕਿਸ ਤਰ੍ਹਾਂ ਉਹ ਇਸ ਜੋ ਇਹ ਘਟਨਾਕ੍ਰਮ ਹੋਇਆ ਦੇਖਦੇ ਨੇ। ਤੁਹਾਨੂੰ ਪਤਾ ਜੀ, ਉਹਨਾਂ ਦੇ ਸਿੱਧੂ ਮੂਸੇਵਾਲੇ ਦੇ ਭਰਾ ਆ।
ਹਾਂਜੀ, ਉਹਨਾਂ ਦੇ ਮੰਮਾ ਪਾਪਾ ਨੂੰ ਇੱਕ ਨਵਾਂ ਮੌਕਾ ਮਿਲਿਆ ਮਤਲਬ ਜ਼ਿੰਦਗੀ ਦਾ ਜੀਣ ਦਾ, ਜੋ ਕਿ ਉਹ ਮਤਲਬ ਬਿਲਕੁਲ ਹੀ ਸੁੰਨ ਹੋ ਗਏ ਸੀਗੇ ਮਤਲਬ ਸਿੱਧੂ ਮੂਸੇ ਦੇ ਜਾਣ ਤੋਂ ਬਾਅਦ। ਇੱਕ ਤਰ੍ਹਾਂ ਸਿੱਧੂ ਮੂਸੇਵਾਲਾ ਹੀ ਆਇਆ ਵਾ।
ਤੁਹਾਨੂੰ ਲੱਗਦਾ ਹੈ ਕਿ ਇਹ ਉਹਨਾਂ ਪਰਿਵਾਰਾਂ ਲਈ ਬਹੁਤ ਖੁਸ਼ੀ ਦੀ ਗੱਲ ਹੈ?
ਹਾਂਜੀ, ਬਿਲਕੁਲ ਖੁਸ਼ੀ ਦੀ ਗੱਲ ਹੈ। ਇੱਕ ਉਹਨਾਂ ਨੂੰ ਮਤਲਬ ਜੀਣ ਦਾ ਮਕਸਦ ਮਿਲ ਗਿਆ ਹੋਇਆ ਵਾ ਆਪਣੀ ਲਾਈਫ ਅੱਗੇ।
ਜੋ ਪੀਕ ਤੇ ਚਲਾ ਗਿਆ ਸੀ, ਮਤਲਬ ਇੱਕ ਬਹੁਤ ਵਧੀਆ ਇੱਕ ਸਿੰਗਰ ਸੀਗਾ, ਅਚਾਨਕ ਚਲਾ ਗਿਆ ਤੇ ਮਾਪਿਓ ਖੁਸ਼ ਨੇ ਹੁਣ।
ਹਾਂਜੀ ਹਾਂਜੀ ਬਿਲਕੁਲ, ਉਹ ਵੀ ਅੱਗੇ ਜਾ ਕੇ ਜੇ ਮਤਲਬ ਸਿੰਗਿੰਗ 'ਚ ਜਾਣਾ ਚਾਹੇਗਾ, ਲੱਗਦਾ ਮੈਨੂੰ ਸਿੰਗਿੰਗ 'ਚ ਜਾਏਗਾ ਉਹ ਵੀ।
ਪੁਆਇੰਟ ਆਫ View ਕੀ ਹੈ ਇਸ ਮਾਮਲੇ 'ਚ?
ਠੀਕ ਆ, ਹੁਣ ਅਗਲੇ ਖੁਸ਼ ਆ, ਬਾਕੀ ਉਹਦੇ ਜਿਹੜੇ ਫੈਨਸ ਆ ਉਹ ਵੀ ਬਹੁਤ ਖੁਸ਼ ਆ ਕਿ ਸਾਡਾ ਮਤਲਬ ਸਿੱਧੂ ਮੂਸੇ ਬਾਈ ਫੇਰ ਵਾਪਸ ਆ ਗਿਆ ਆ। ਹੋਰ ਕੀ ਚਾਹੀਦਾ ਬੰਦੇ ਨੂੰ? ਬਾਕੀ ਉਹਦੇ ਮਾਂ ਪਿਓ ਜਿਹੜੇ ਮਤਲਬ ਇੱਕ ਹਿਸਾਬ ਦੇ ਸੁੰਨ ਹੀ ਹੋ ਗਏ ਸੀ ਉਹਦੀ ਮੌਤ ਤੋਂ ਬਾਅਦ। ਹੁਣ ਉਹਨਾਂ ਨੂੰ ਇਹ ਆ ਕਿ ਇੱਕ ਨਵੀਂ ਉਮੀਦ ਦੀ ਕਿਰਨ ਮਿਲ ਗਈ ਆ, ਉਹਨਾਂ ਦਾ ਬੱਚਾ ਹੈਗਾ ਆ। ਹੁਣ ਉਹਨਾਂ ਨੂੰ ਇਹ ਆ ਕਿ ਚੱਲ ਸਾਡੇ ਨਾਲ ਹੁਣ ਕੋਈ ਰਹਿਣ ਵਾਲਾ ਹੈਗਾ, ਪਹਿਲਾਂ ਇਕੱਲੇ ਇਕੱਲੇ ਹੋ ਗਏ ਸੀ ਉਹ। ਹੁਣ ਅੱਗੇ ਵੀ ਯੂਥ ਨੂੰ ਵੀ ਹੋ ਗਿਆ ਕਿ ਹਾਂ ਬਈ ਹੁਣ ਇੱਕ ਨਵਾਂ ਸਿੱਧੂ ਮੂਸੇਵਾਲਾ ਫੇਰ ਆ ਗਿਆ ਆਪਣੇ ਕੋਲ ਵਾਪਸ।
ਤੁਹਾਨੂੰ ਲੱਗਦਾ ਹੈ ਕਿ ਸਿੱਧੂ ਮੂਸੇਵਾਲੇ ਨੇ ਇੱਕ ਮੂਸਾ ਪਿੰਡ ਦਾ ਨਾਂ ਵਰਲਡ ਵਾਈਜ਼ ਕਰ ਦਿੱਤਾ ਸੀ?
ਹਾਂਜੀ ਹਾਂਜੀ ਹਾਂਜੀ, ਹਰ ਕਿਤੇ ਹਰ ਕਿਤੇ ਨਾਂ ਜੀ ਉਹਦਾ, ਬਾਹਰਲੇ ਸ਼ਹਿਰ ਹੋ ਗਿਆ, ਜਿੱਥੇ ਮਰਜ਼ੀ, ਆਪਣੇ ਨਿਊਯਾਰਕ, ਹਰ ਕਿਤੇ ਉਹਦੇ ਸ਼ੋਅ। ਹੁਣ ਵੀ ਮਤਲਬ ਉਹਦੇ ਮਰਨ ਤੋਂ ਬਾਅਦ ਵੀ ਉਹਦਾ ਨਾਂ ਹਜੇ ਤੱਕ ਵੀ ਨਹੀਂ ਖਤਮ ਹੋਇਆ।
ਕੀ ਦੇਖ ਕਿਵੇਂ ਦੇਖਦੇ ਹੋ ਇਸ ਘਟਨਾਕ੍ਰਮ ਨੂੰ?
ਫੈਮਿਲੀ ਬਹੁਤ ਖੁਸ਼ ਹੈ, ਬਾਕੀ ਫੈਨਸ ਵਗੈਰਾ ਵੀ ਬਹੁਤ ਖੁਸ਼ ਹੈ।
ਵਧੀਆ ਆ, ਇਹ ਖੁਸ਼ੀ ਸਾਨੂੰ ਵੀ ਹੈਗੀ ਆ ਕਿ ਆਇਆ ਭਰਾ ਆਪਣਾ, ਜਿਹੜਾ ਚਲਾ ਗਿਆ ਸੀ ਸਾਡੇ ਤੋਂ ਦੂਰ ਤੇ ਹੁਣ ਆਇਆ, ਘਰ ਦੇ ਦੀ ਵੀ ਆਸ ਵਧੀ ਆ, ਉਹਨਾਂ ਨੂੰ ਵੀ ਖੁਸ਼ੀ, ਉਹ ਖੁਸ਼, ਆਪਾਂ ਖੁਸ਼।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਂ ਤਾਂ ਬਹੁਤ ਚੰਗੀ ਤਰੀਕੇ ਨਾਲ ਦੇਖਦਾ, because ਪਹਿਲਾਂ ਮੈਂ ਸਿੱਧੂ ਮੂਸੇਵਾਲੇ ਨੂੰ ਨਹੀਂ ਜਾਣਦਾ ਸੀਗਾ ਤੇ ਮਤਲਬ ਲਾਸਟਲੀ ਜਦ ਡੈਥ ਤੋਂ ਬਾਅਦ ਹੀ ਮੈਨੂੰ ਇੰਨਾ ਪਤਾ ਲੱਗਾ ਕਿ ਉਹ ਇੰਨਾ ਜ਼ਿਆਦਾ ਫੇਮਸ ਸੀਗਾ। ਮੈਂ ਉਹਦੇ ਗਾਣੇ ਨਹੀਂ ਸੁਣਦਾ ਸੀਗਾ, ਪਰ ਫਿਰ ਵੀ ਜਦ ਓਨੈਸਟੀ ਮੈਨੂੰ ਪਤਾ ਲੱਗਾ, ਉਹਦੇ ਡੈਥ ਤੋਂ ਬਾਅਦ ਪਤਾ ਲੱਗਾ ਕੀ ਚੀਜ਼ ਸੀਗਾ ਤੇ ਕਿੰਨੀ ਕੁ ਇਹਨੇ ਅਚੀਵਮੈਂਟਸ ਲਈ ਸੀਗੀ।
ਲੱਗਦਾ ਹੈ ਕਿ ਉਹਦਾ ਜਿਹੜਾ ਛੋਟਾ ਭਰਾ ਆਇਆ ਹੈ, ਉਹ ਮੁਕਾਮ ਹਾਸਿਲ ਕਰਕੇ ਉਹ ਮਾਪਿਓ ਦੀ ਇੱਕ ਜੀਣ ਦੀ ਰਾਹ ਬਣ ਗਿਆ ਹੈ।
ਅਹ ਕਿਹਾ ਤਾਂ ਨਹੀਂ ਜਾ ਸਕਦਾ ਕੁਛ ਵੀ, because Sidhu ਦੀ ਗੱਲ ਅਲੱਗ ਸੀ। ਜਸਟ ਫਾਈਵ ਈਅਰ ਵਿੱਚ ਉਹਨੇ ਇੰਨਾ ਕੁਛ ਕੀਤਾ ਸੀਗਾ ਤੇ ਇਹਦੇ ਲਈ ਅਹ ਜਿਹੜਾ ਹੁਣ ਆਇਆ ਭਰਾ, ਉਹਨੂੰ ਤਾਂ ਪਹਿਲਾਂ ਹੀ ਨਾਮ ਮਿਲ ਗਿਆ ਇੱਕ ਹਿਸਾਬ ਦਾ।
ਫੇਮ ਮਿਲ ਗਿਆ।
ਹਾਂਜੀ, ਫੇਮ ਪਹਿਲਾਂ ਮਿਲੀ ਹੋਈ ਆ, ਹੁਣ ਫੇਮ ਨੂੰ ਇੰਕਰੀਜ਼ ਕਰਨਾ, ਡਿਕਰੀਜ਼ ਕਰਨਾ ਉਹਦੇ ਹੱਥ 'ਚ ਹੈ ਕਿ ਉਹ ਕਿਵੇਂ ਕਰਦਾ ਆ।
ਤੁਹਾਨੂੰ ਲੱਗਦਾ ਹੈ ਕਿ ਉਹਨੂੰ ਇੱਕ ਲੋਹੇ ਵਾਂਗ ਤਪਣਾ ਪਊਗਾ?
ਜ਼ਰੂਰ ਤੱਪਣਾ ਤਾਂ ਪਊਗਾ, because Sidhu ਨੇ ਆਪ ਆਪਣੀ ਤਪਣ ਕੀਤੀ ਸੀ, ਉਹਨੇ ਬਹੁਤ ਵਧਾ ਬਹੁਤ ਜ਼ਿਆਦਾ ਹਾਰਡ ਵਰਕ ਕੀਤਾ ਸੀ ਤਾਂ ਇਸ ਮੁਕਾਮ 'ਤੇ ਪਹੁੰਚਿਆ ਸੀ। ਉਹ ਮਿਹਨਤ ਕਰ ਕਰਕੇ ਕਰ ਕਰਕੇ ਉਹ ਟੌਪ ਲਿਸਟਡ ਹੋਇਆ ਤੇ ਸਿੰਗਰਾਂ ਦੇ ਵਿੱਚ ਬਿਲਕੁਲ ਟੌਪ ਲਿਸਟ 'ਤੇ ਅੱਜ ਵੀ ਚੱਲਦਾ। ਜੇਕਰ ਕੋਈ ਮਰਨ ਤੋਂ ਬਾਅਦ ਵੀ ਉਹਦਾ ਕੋਈ Song ਆਉਂਦਾ ਹੈ ਤੇ ਜਸਟ ਟੂ ਥ੍ਰੀ ਈਅਰ ਦੇ ਟੂ ਥ੍ਰੀ ਆਵਰਸ ਦੇ ਵਿੱਚ millions views, that's a very
ਮੰਨਦੀ ਹੈ ਕੋਈ ਇੱਕ ਉਹ ਐਦੇ ਦਾ ਸਿੰਗਰ ਸੀ ਜਿਹਦਾ ਕੋਈ ਗੋਡ ਫਾਦਰ ਨਹੀਂ ਸੀ, ਕਿਹਦਾ ਕੋਈ ਰਿਸ਼ਤੇਦਾਰ ਸਿੰਗਰ ਨਹੀਂ ਸੀ। ਨਹੀਂ ਤਾਂ ਲੋਕ ਕਹਿੰਦੇ ਨਾ ਮੇਰਾ ਭਰਾ ਏ, ਮੇਰੇ ਡੈਡੀ ਨੇ, ਉਹਨੂੰ ਕਦੇ ਕਿਸੇ ਨੂੰ ਵਿਰਾਸਤ 'ਚ ਮਿਲਦੀ ਹੈ।
ਬਿਲਕੁਲ, ਇਹਨੇ ਇਹ ਚੀਜ਼ ਆਪਣੇ ਗਾਣੇ 'ਚ ਵੀ ਗਾਈ ਸੀ, ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਡਿਆ, ਮੈਂ ਆਪ ਬਣਿਆ। ਸੋ ਆਪ ਬਣਿਆ ਸੀਗਾ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾਕ੍ਰਮ ਨੂੰ?
ਸਰ, ਸਹੀ ਹੈ ਕਿ ਸਾਰੇ ਖੁਸ਼ ਹੈਗੇ ਹੁਣ ਦੇਸ਼ 'ਚ, ਸਾਰੇ ਹੀ ਮਤਲਬ ਇੱਕ ਪਾਸੇ ਖੁਸ਼ੀ ਜਿਹੀ ਨਜ਼ਰ ਆਉਂਦੀ ਹੈ ਸਾਰਿਆਂ 'ਚ ਕਿ ਹੁਣ ਫਿਰ ਤੋਂ ਸ- ਲੋਕ ਕਹਿੰਦੇ ਕਿ ਸਿੱਧੂ ਮੂਸੇਵਾਲਾ ਫਿਰ ਤੋਂ ਆ ਗਿਆ ਹੈ, ਜੋ ਵੀ ਹੈ ਹੁਣ ਕੋਈ ਇਹ।
ਚਲੋ, ਬੜੀ ਅੱਛੀ ਗੱਲ ਹੈ। ਅਸੀਂ ਬੱਚਿਆਂ ਨੂੰ ਪੁੱਛਿਆ ਹੈ, ਹੁਣ ਗੀਤ ਸੁਣਾ ਦੋ ਕੋਈ ਛੋਟਾ ਜਿਹਾ ਤੁਸੀਂ ਸਾਰੇ ਇਕੱਠੇ ਹੀ, ਜੇ ਅਗਰ ਆਂਦਾ ਹੈ ਤਾਂ ਕੋਈ।
ਸੂਰਜ ਵਾਂਗੂ ਤਪਦਾ, ਸੂਰਜ ਵਾਂਗੂ ਤਪਦਾ ਤੇ ਸ਼ਾਂਤ ਸਵੇਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ।
ਬਿਲਕੁਲ ਜੀ, ਸੂਰਜ ਵਾਂਗੂ ਤਪਦਾ ਬਹੁਤ ਅੱਛਾ ਗਾਣਾ ਹੈ। ਲੇਕਿਨ ਅਸੀਂ ਵੀ ਕਹਿਣਾ ਚਾਹਾਂਗੇ, ਯੂਥ ਨੂੰ ਅਸੀਂ ਪੁੱਛਿਆ ਇਹਨਾਂ ਦੀ ਕੀ ਰਾਏ ਆ, ਇਹਨਾਂ ਨੇ ਆਪਣੇ ਅਨੁਸਾਰ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਨੇ। ਅਸੀਂ ਕੋਸ਼ਿਸ਼ ਕੀਤੀ ਹੈ ਇੱਕ ਪੁਆਇੰਟ ਆਫ View ਲੈਣ ਦੀ। ਤੁਸੀਂ ਦੱਸਿਓ ਤੁਹਾਨੂੰ ਪ੍ਰੋਗਰਾਮ ਕਿਹੋ ਜਿਹਾ ਲੱਗਿਆ। ਹੁਣ ਮੈਨੂੰ ਵਿਦਾ ਦਿਓ, ਕੈਮਰਾਮੈਨ ਸੇਵਾ ਸਿੰਘ ਨਾਲ ਮੈਂ ਅਰਵਿੰਦਰ ਸਰਾਨਾ, Ludhiana Live.